ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਦਾਗ ਗੁਰਪ੍ਰੀਤ ਸਿੰਘ ਫੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੀਏ ਸੁਲਤਾਨਵਿੰਡ ਥਾਣਾ ਮੁਖੀ ਸ਼੍ਰੀ ਮੋਹਿਤ ਜੀ ਉਹਨਾਂ ਦੇ ਅਗਵਾਈ ਹੇਠ ਇਹਨਾਂ ਨੇ ਇੱਕ ਕੇਸ ਟ੍ਰੇਸ ਕੀਤਾ ਐ ਐਫ ਆਈ ਆਰ ਨੰਬਰ 152122024 ਨੂੰ ਦਰਜ ਹੋਈ ਸੀ ਅੰਡਰ ਸੈਕਸ਼ਨ 304 194 2 ਪੀਏ ਸੁਲਤਾਨਵਿੰਡ ਇਹਦਾ ਐ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨਤਾਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਨਸ ਤੇ ਤੇ ਉਹਦੇ ਸਾਹਮਣੇ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰਜ ਨੇ ਉਤਰੇ ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਇਹਦੇ ਕੋਲੋਂ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲੋਂ ਖੋ ਕੇ ਦੇ ਕਾਰਟ ਜਾ ਕੇ ਲੈ ਗਏ ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਫਆਈਆਰ ਅਰਜ਼ੀ ਕੀਤੀ ਮਸਲਾ ਸਵੇਰੇ 6 ਵਜੇ ਦਾ ਜਿਵੇਂ ਇਤਲਾਮ ਮਿਲੀ ਤੇ ਪੁਲਿਸ ਨੇ ਫੇਰ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸਕ ਕਰਨ ਦੀ ਕਾਰਗਵਾਈ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲੈਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ ਅ ਅਠਵੀਂ ਪਾਸ ਬੜਿਆ ਤੇ ਤਮੰਨਾ ਨੇ ਹਾਲ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੁ ਪੜੀ ਹੈ ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਹੈ ਉਹ ਆਪਣੇ ਫਾਦਰ ਸਾਹਿਬ ਨਾਲ ਕਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਤਮੰਨਾ ਉਹ ਘਰ-ਬਾਰ ਦਾ ਹੀ ਕੰਮ ਕਰਦੀ ਹੈ ਜੀ ਇਹ ਡਰਗ ਡਿਕ ਵੀ ਹੈਗੇ ਜੋ ਪਤਾ ਚੱਲੇਆ ਦੋਨੋਂ ਤੇ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਹੈ ਗਲੈਂਜ਼ਾ ਕਾਰ ਜਿਹੜੀ ਇਹਨਾਂ ਨੇ ਕੀਤੀ ਸੀ ਜਿਹਦੇ ਵਿੱਚ ਅ ਅਟੈਂਪਟ ਯਰ ਜੇ ਦਿ ਸਨੈਚ ਸਨੈਚਿੰਗ ਲਈ ਕੀਤੀ ਸੀ ਉਹ ਵੀ ਅਸੀਂ ਕਰ ਲਈ ਰਿਕਵਰ ਤੇ ਇਹ ਜਿਹੜਾ ਫਸ ਸਨੈਚ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਚੁੱਕੇ ਆ ਤੇ ਬਾਕੀ ਅ ਪ੍ਰੀਲੀਮਿਨਰੀ ਹੈਗਾ ਜਿਹੜਾ ਗੁਰਦੀਪ ਆ ਉਹਨੂੰ ਅਸੀਂ 8 12 ਨੂੰ ਅਰੈਸ ਕੀਤਾ ਸੀ ਤਮੰਨਾ ਨੂੰ 9 ਨੂੰ ਹੀ ਅੱਜ ਹੀ ਅਰੈਸ ਕੀਤਾ ਤੇ ਬਾਕੀ ਅਸੀਂ ਨਾਲ ਰਮਾਨ ਲੱਗੇ ਤੇ ਕੁੱਝ ਕੁੱਝ ਕਰਾ ਰਹੇ ਆ